ਮਾੜੇ ਹਾਲਾਤ ਹੈ, ਸਰਕਾਰੀ ਪ੍ਰਾਪਰਟੀ ਦਾ ਇਹ ਹਾਲ ਹੈ ਤੇ ਆਮ ਬੰਦੇ ਦਾ ਕੀ ਹੋਊਗਾ?
ਦੀ ਤੇ ਐਤਕੀ ਬੜੀ ਖਰਾਬ ਹੋਈ ਹੈ। ਵੈਸੇ ਤਾਂ ਬਰਸਾਤਾਂ ਵੀ ਬਹੁਤ ਜ਼ਿਆਦਾ ਨੇ ਤੇ ਕਾਫੀ ਵਾਰੀ ਅੱਗੇ ਵੀ ਪ੍ਰੋਬਲਮ ਆਈਆਂ ਨੇ ਛੋਟੀਆਂ ਮੋਟੀਆਂ, ਪਰ ਜਿੰਨੀ ਐਤਕੀ ਪ੍ਰੋਬਲਮ ਆਈ ਹੈ ਸਿਵਲ ਹਸਪੀਟਲ 'ਚ, ਕਦੀ ਇਦਾਂ ਦੀ ਆਈ ਨਹੀਂ ਕਦੀ ਵੀ। ਪਿਛਲੇ ਲੰਬੇ ਸਮੇਂ ਤੋਂ ਪਾਣੀ ਸੇਮ ਦਾ ਸੇਮ ਹੀ ਦੇਖਿਆ ਜਾਂਦਾ ਹੈ। ਜਿਹੜੇ ਲੋਕਾਂ ਨੂੰ ਡੇਲੀ ਸੇਵਾਵਾਂ ਚਾਹੀਦੀਆਂ ਨੇ, ਕੋਈ ਸਿੱਕ ਹੈ, ਕੋਈ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਉਂਕਿ ਇੱਥੇ ਓਪੀਡੀ ਬਹੁਤ ਅੱਛੀ, ਅੱਛੇ ਬੜਾ ਰਸ਼ ਰਹਿੰਦਾ ਸਾਰਾ ਦਿਨ ਹਸਪੀਟਲ 'ਚ ਤੇ ਹੁਣ ਕੋਈ ਐਂਟਰ ਹੀ ਨਹੀਂ ਹੋ ਸਕਦਾ, ਬੜਾ ਇਹਦੇ ਕਰਕੇ ਪ੍ਰੋਬਲਮ ਆਈ ਹੋਈ।
ਦੇਖੋ ਜੀ, ਜਿਹੜੀ ਤੇ ਮੈਡੀਸਨ ਸੀ, ਜਿੰਨੀ ਪੇਸ਼ੈਂਟ ਦੀ ਫੈਸਿਲਿਟੀ ਦੀ ਜ਼ਰੂਰਤ ਸੀ, ਅਸੀਂ ਖੁਦ ਪਾਣੀ ਦੇ ਵਿੱਚ ਜਾ ਕੇ ਸਟਾਫ ਨੇ ਮੈਡੀਸਨ ਕੱਢ ਲਈ ਹੈ। ਅਸੀਂ ਓਪੀਡੀ ਲਗਾਤਾਰ ਦੇਖ ਰਹੇ ਹਾਂ ਜੀ, ਐਮਰਜੈਂਸੀ ਸਰਵਿਸ ਦੇ ਰਹੇ ਹਾਂ ਜੀ। ਜਿਹੜਾ ਰਿਕਾਰਡ ਸਮਾਨ ਹੈ ਥੋੜਾ ਬਹੁਤਾ, ਉਹਦੇ ਲਈ ਪਾਣੀ ਥੋੜਾ ਘਟਦਾ, ਉਸ ਤੋਂ ਬਾਅਦ ਹੀ ਸਮਾਨ ਕੱਢਿਆ ਜਾ ਸਕਦਾ।
ਇੱਕ ਮਹੀਨਾ ਹੋ ਗਿਆ ਹਸਪੀਟਲ ਦਾ, ਹਾਲਾਤ ਇਦਾਂ ਦੇ ਨੇ। ਆਪਾਂ ਕਹਿ ਦਿੰਦੇ ਆ ਸਰਕਾਰਾਂ ਕੁਝ ਵੀ ਹੈ, ਜਿੱਥੇ ਸਾਡੇ ਲੋਕ ਗਰੀਬ ਲੋਕਾਂ ਨੇ ਦਵਾਈ ਮੈਡੀਸਨ ਲੈਣੀ ਹੈ, ਕੁਝ ਵੀ ਲੈਣਾ ਹੈ, ਤੇ ਉਹਨਾਂ ਦੇ ਵਾਸਤੇ ਹੈ ਹੀ ਨਹੀਂ। ਦੇਖੋ ਹਾਲਾਤ ਵੇਖੋ ਕੀ ਬਣੇ ਨੇ, ਡਾਕਟਰ ਸਾਹਿਬ ਵੀ ਕੀ ਕਰਨ, ਬਿਮਾਰੀ ਉਹਨਾਂ ਨੂੰ ਵੀ ਲੱਗਦੀ ਪਈ।
ਸਰਕਾਰ ਹੈ ਕਿੱਥੇ ਵੇ ਕਿ ਕਿੰਨੇ ਦਿਨ ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਆਈ ਹੈ, ਪਰ ਪਾਣੀ ਸਟਿਲ ਉਦਾਂ ਦਾ ਉਦਾਂ ਹੀ ਖੜਾ ਹੋਇਆ। ਉਸ ਤੋਂ ਬਾਅਦ ਵੀ ਕੋਈ ਇਹਦਾ ਕਿਸੇ ਹੋਰ ਸਾਈਡ ਤੇ ਕੱਢਣ ਦੀ ਵੀ ਦੁਬਾਰਾ ਕਦੀ ਕੋਸ਼ਿਸ਼ ਨਹੀਂ ਜ਼ਿਆਦਾ ਕੀਤੀ।
ਮੈਂ ਉੱਥੇ ਦੇ ਹਿਸਾਬ ਨਾਲ ਮੇਰੇ ਗਲ ਗਲ ਪਾਣੀ ਆਂਦਾ ਹੋਣਾ। ਇੱਥੇ ਹਸਪੀਟਲ ਦੇ ਅੰਦਰ ਮਹਾਰਾਜ ਇੰਨਾ ਪਾਣੀ ਖੜਾ ਹੈ ਤੇ ਡਾਕਟਰ ਕੀ ਕਰ ਸਕਦੇ ਆ?
ਉਹ ਤਾਂ ਆਪ ਆਪਣੇ ਉਹਨਾਂ ਕੋਲ ਰੈਗੂਲਰ ਆਪਣੇ ਕੰਮ ਨਹੀਂ ਹੁੰਦੇ ਵੀ ਤੇ ਆ ਇਹਦਾ ਕੀ ਕੰਮ ਕਰਨਾ ਉਹਨਾਂ ਹਸਪੀਟਲ।
ਜਿਹੜਾ ਵੀ ਬਟਨ ਨੂੰ ਹੱਥ ਲਾ ਦੋ ਕਰੰਟ ਪੈਂਦਾ ਹੈ।
ਜਿਹੜਾ ਹਸਪਤਾਲ ਪਾਣੀ ਇਕੱਠਾ ਹੋਇਆ, ਇਹ ਬੇਸਿਕਲੀ ਸੀਵਰੇਜ ਬਲੌਕੇਜ ਕਾਰਨ ਹੋ ਰਿਹਾ। ਇਸ ਦੇ ਨਾਲ ਸੀਵਰੇਜ ਬੋਰਡ ਨਗਰ ਪੰਚਾਇਤ ਨਾਲ ਅਸੀਂ ਸੰਪਰਕ ਸਾਧਿਆ ਹੋਇਆ ਹੈ ਕਿ ਸੀਵਰੇਜ ਬਲੌਕ ਜਿੰਨ ਚਿਰ ਨਹੀਂ ਹੋ ਰਿਹਾ ਕਲੀਅਰ, ਉਨੇ ਚਿਰ ਸੀ ਦਾ ਪਾਣੀ, ਕਿਉਂਕਿ ਹਸਪਤਾਲ ਦੀ ਜਿਹੜੀ ਬਿਲਡਿੰਗ ਹੈ ਉਹ 6 ਤੋਂ 7 ਫੁੱਟ ਨੀਵੀਂ ਹੈ। ਇਸ ਦੇ ਬਾਰੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਬਿਲਡਿੰਗ ਦਾ ਜਿਹੜੀ ਹੈ ਨਵੀਂ ਦੀ ਕੰਸਟਰਕਸ਼ਨ ਲਈ ਪ੍ਰਪੋਜ਼ਲ ਕਿਹਾ ਹੋਇਆ।
ਬਹੁਤ ਜ਼ਿਆਦਾ ਬੁਰੇ ਹਾਲਾਤ।
ਨਾਲੋਂ ਹਸਪੀਟਲ ਅੰਦਰ ਉੱਚਾ ਜਾਂ ਨਹੀਂ?
ਨਹੀਂ ਮੈਂ ਪਰਲੀ ਸਾਈਡ ਉੱਚੀ ਹੈ, ਆਹ ਸਾਰੀ ਸਾਈਡ ਸਾਰੀ ਨੀਵੀਂ, ਸਾਰੀ ਡੁੱਬੀ ਪਈ ਹੈ।
ਨੀਵਾਂ ਜੀ।
ਤਕਰੀਬਨ ਇੰਨਾ ਇੰਨਾ ਪਾਣੀ ਅੰਦਰਾਂ 'ਚ, ਜਿਹੜਾ ਉਹਨਾਂ ਦਾ ਸਮਾਨ ਸੀ।
ਡਾਕਟਰ ਵੀ ਆਪਣੇ ਕੱਪੜੇ ਲਾ ਕੇ ਤੇ ਜਾ ਕੇ ਅੰਦਰੋਂ ਦਵਾਈਆਂ ਲੈ ਕੇ ਆਉਂਦੇ ਆ। ਜੋ ਬੈਂਚ ਟੇਬਲ ਸਾਰੇ ਹੀ ਡੁੱਬੇ ਹੋਏ ਨੇ। ਉਹ ਚੇਅਰ ਪਈ ਹੈ, ਉਹ ਵੀ ਮਹਾਰਾਜ ਸਾਰੀ ਡੁੱਬੀ ਹੋਈ ਹੈ। ਉੱਥੇ ਆਣ ਕੇ ਕੌਣ ਬੈਠੇਗਾ?
ਪਿਛਲੇ ਦਿਨਾਂ ਤੋਂ ਪੈ ਰਹੇ ਲਗਾਤਾਰ ਮੀਂਹ ਨੇ ਹੁਣ ਤਬਾਹੀ ਦਾ ਰੂਪ ਧਾਰਨ ਕਰ ਲਿਆ ਅਤੇ ਜਿੱਥੇ ਸੂਬੇ ਦੇ ਕਰੀਬ 8 ਜ਼ਿਲ੍ਹੇ ਹੜ੍ਹਾਂ ਦੀ ਚਪੇਟ ਚੱਲ ਰਹੇ ਹਨ, ਉੱਥੇ ਹੀ ਬਾਕੀ ਸਾਰੇ ਜ਼ਿਲ੍ਹਿਆਂ ਵਿੱਚ ਵੀ ਮੀਂਹ ਦਾ ਕਹਿਰ ਜਾਰੀ ਰਿਹਾ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਸਰਕਾਰੀ ਅਦਾਰੇ ਜਿਵੇਂ ਹਸਪਤਾਲ, ਡਿਸਪੈਂਸਰੀਆਂ ਹੋਣ, ਉਹਨਾਂ ਵਿੱਚੋਂ ਪਾਣੀ ਆਉਣ ਕਰਕੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੀ ਮਿਸਾਲ ਹਲਕਾ ਭੁਲੱਥ ਦਾ ਸ਼ਹਿਰ ਕਸਬਾ ਬੇਗੋਵਾਲ ਵਿਖੇ ਵੀ ਬਹੁਤ ਥਾਵਾਂ ਤੇ ਮੀਂਹ ਦੇ ਪਾਣੀ ਨਾਲ ਜਲਥਲ ਹੋਇਆ ਪਿਆ ਸੀ। ਇੱਥੋਂ ਤੱਕ ਕਿ ਬੇਗੋਵਾਲ ਦੇ ਸਰਕਾਰੀ ਹਸਪਤਾਲ ਦੀ ਪੁਰਾਣੀ ਇਮਾਰਤ ਵਿੱਚ ਕਰੀਬ 4 ਫੁੱਟ ਪਾਣੀ ਵਿੱਚ ਡੁੱਬਣ ਨਾਲ ਹਸਪਤਾਲ ਵਿੱਚ ਜਾ ਰਹੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਤੱਕ ਕਿ ਲੋਕਾਂ ਦਾ ਕਹਿਣਾ ਹੈ ਕਿ ਇੱਕ ਵੱਡੀ ਮਾਤਰਾ ਵਿੱਚ ਪਈਆਂ ਦਵਾਈਆਂ ਦਾ ਸਟਾਕ ਅਤੇ ਲਿਖਤੀ ਰਿਕਾਰਡ ਵੀ ਪਾਣੀ ਨਾਲ ਖਰਾਬ ਹੋ ਗਏ ਨੇ, ਉੱਥੇ ਵੀ ਬਚਣ ਦੀ ਕੋਈ ਵੀ ਸੰਭਾਵਨਾ ਨਹੀਂ ਰਹਿ ਗਈ ਹੈ। ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਦੀ ਟੀਮ ਵੱਲੋਂ ਲੋਕਾਂ ਨੂੰ ਫਾਇਰ ਬ੍ਰਿਗੇਡ ਦੇ ਕਮਰੇ ਵਿੱਚ ਲੋਕਾਂ ਨੂੰ ਦਵਾਈਆਂ ਦੇਣ ਲਈ ਮਜਬੂਰ ਕਰਨਾ ਪੈ ਰਿਹਾ। ਇਸ ਸੰਬੰਧੀ ਜਦ ਹਸਪਤਾਲ ਸਟਾਫ ਦੇ ਡਾਕਟਰ ਨਾਲ ਸੰਪਰਕ ਕੀਤਾ, ਸਰਕਾਰੀ ਹਸਪਤਾਲ ਦੇ ਚਾਰ ਚੁਫੇਰੇ ਤੇ ਐਮਰਜੈਂਸੀ, ਲੈਬੋਰੇਟਰੀ ਤੇ ਸਿਵਲ ਹਸਪਤਾਲ ਬੇਗੋਵਾਲ ਦੇ ਡਾਕਟਰਾਂ ਦੇ ਕਮਰਿਆਂ ਵਿੱਚ ਪਾਣੀ ਘੁੰਮਦਾ ਨਜ਼ਰ ਆ ਰਿਹਾ ਹੈ। ਇੱਥੋਂ ਤੱਕ ਕਿ ਪਾਣੀ ਵਿੱਚ ਵੀ ਕਰੰਟ ਕਾਰਨ ਸਟਾਫ ਦੇ ਡਾਕਟਰ ਡਰ ਰਹੇ ਹਨ। ਇਸ ਨੂੰ ਲੈ ਕੇ ਹਸਪਤਾਲ ਸਟਾਫ ਬੇਵਸ ਨਜ਼ਰ ਆ ਰਿਹਾ ਹੈ। ਇੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਰੀਬ 10 ਦਿਨਾਂ ਤੋਂ ਇਹ ਖੜਾ ਪਾਣੀ ਸ਼ਹਿਰ ਦੇ ਲਈ ਬਹੁਤ ਹੀ ਚਿੰਤਾਜਨਕ ਵਿਸ਼ੇ ਬਣਿਆ ਹੋਇਆ। ਇੱਥੋਂ ਤੱਕ ਕਿ ਲੋਕ ਸਿਵਲ ਹਸਪਤਾਲ ਵਿੱਚ ਦਵਾਈ ਲੈਣ ਤੋਂ ਵੀ ਗੁਰੇਜ਼ ਕਰ ਰਹੇ ਹਨ ਤਾਂ ਕਿ ਹਸਪਤਾਲ ਜਾਣ ਤੇ ਕੋਈ ਵੀ ਮਰੀਜ਼ ਦਾ ਨੁਕਸਾਨ ਨਾ ਹੋ ਸਕੇ।
ਹੋਰ ਚੀਜ਼ ਕਿਹੜੀ ਬੰਦੇ ਨੂੰ ਜਿਹੜਾ ਮਾਰਦੇ ਆ।
ਹਾਂ।
ਉਹ ਭਾਈ ਜਿੱਧਰ ਕਹਿਣਗੇ ਉੱਧਰ ਕਰ ਦੇਣਾ।
ਉਹਨਾਂ ਨੇ ਕੱਟੇ ਪਾਏ, ਟੇਂਟਾਂ ਲਾ ਕੇ ਨਾਲ ਆਪ ਕੇ ਰਾਜਪਾਲ ਕਰ। ਉਹ ਜਿੱਥੇ ਹੈਗਾ ਨਾ, ਉੱਥੇ ਪਾਣੀ ਸਲਿੱਪ ਕਰ ਸਕਦਾ ਤੁਹਾਡਾ ਪੈਰ।
ਪਾਣੀ 'ਚ ਕਰੰਟ।
ਪਾਣੀ ਬਹੁਤ ਆ ਇਹ। ਪਾਣੀ ਇੱਥੇ ਤੇ ਸਾਡੇ ਗਿੱਟੇ ਡੁੱਬਣ ਡੇ, ਗਾਂਹ ਚੱਲ ਗਏ ਤੇ ਕੀ ਫਿਰ ਡੁੱਬੇਗਾ ਮਹਾਰਾਜ। ਆਏ ਤੁਹਾਨੂੰ ਅੱਗੇ ਦਾ ਵਿਖਾਉਂਦੇ ਹਾਂ।
ਤੇ ਪਾਣੀ ਇੱਥੇ ਤੱਕ ਪਹੁੰਚਦਾ ਹੈ ਜੀ। ਜੇ ਤੋਂ ਗਾੜੀ ਹੋਰ ਜਾਂਦੇ ਆ ਫਿਰ ਜੀ ਸ਼ਾਇਦ ਮੈਂ ਡੁੱਬੀ ਹੋ
ਮੈਂ ਉਹੀ ਕਹਾਂ ਵੀ ਪਾਣੀ
ਬਾਹਰ ਬਾਹਰ ਅੰਦਰਲੀ ਸਾਈਡ ਹੈਗਾ ਕਰੰਟ ਤੇ ਸਮਾਨ ਸਾਰਾ ਤਰਨ ਦੇ ਆ। ਆ ਹੁਣ ਪਾਣੀ ਤੇ ਕਾਫੀ ਲੱਥ ਗਿਆ ਜੀ। ਜਿੱਥੇ ਤੁਸੀਂ ਖੜੇ ਹੋ, ਇੱਥੇ ਖੜੇ ਆ ਤੁਸੀਂ ਕਹਿੰਦੇ ਸਾਡੇ ਨਾਲ ਉਹ
ਅੰਦਰ ਜ਼ਿਆਦਾ ਨਹੀਂ ਹੈ।
ਅੰਦਰ ਤੇ ਮੈਂ ਸ਼ਾਇਦ ਡੁੱਬ ਹੀ ਹੋਇਆ ਜੀ। ਆਹੋ, ਜਿੰਨਾ ਪਾਣੀ ਹੈ ਅੰਦਰ।
ਇਹ ਤੇਰਾ ਜਿੱਥੇ ਨੰਬਰ ਲਿਖਿਆ ਇੱਥੇ ਪਾਣੀ
ਪਾਣੀ ਤੇ
ਬਹੁਤ ਘਟਿਆ ਸੀ ਨਾਲ।
ਫੇਰ ਮੈਂ ਆਰਾਮ ਨਾਲ ਡੁੱਬੂ।
ਹਾਂ।
ਕੀ ਨਾ?
ਅੰਦਰ ਸਮਾਨ ਕਰਦੇ ਨੇ।
ਸਰ, ਜਿਹੜਾ ਹਸਪੀਟਲ ਦੇ ਵਿੱਚ ਪਾਣੀ ਹੀ ਪਾਣੀ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਕਾਰਨ ਹੈਗਾ ਪਾਣੀ ਜਿਹੜਾ?
ਉਹਨਾਂ ਨੇ ਕੱਟੇ ਪਾਏ, ਟੈਂਟਾਂ ਲਾ ਕੇ ਨਾਲ ਆਪ ਕੇ ਰਾਜਪਾਲ ਸਾਹਿਬ।
ਉਹ ਜਿੱਥੇ ਹੈਗਾ ਨਾ, ਉੱਥੇ ਪਾਣੀ ਸਲਿੱਪ ਕਰ ਸਕਦਾ ਤੁਹਾਡਾ ਪੈਰ।
ਪਾਣੀ 'ਚ ਕਰੰਟ।
ਪਾਣੀ ਬਹੁਤ ਆ ਇਹ। ਪਾਣੀ ਇੱਥੇ ਤੇ ਸਾਡੇ ਗਿੱਟੇ ਡੁੱਬਣ ਡਏ, ਗਾਂਹ ਚੱਲ ਗਏ ਤੇ ਕੀ ਫਿਰ ਡੁੱਬੇਗਾ ਮਹਾਰਾਜ। ਆਜੋ, ਤੁਹਾਨੂੰ ਅੱਗੇ ਦਾ ਦਿਖਾਉਂਦੇ ਹਾਂ।
ਤੇ ਪਾਣੀ ਇੱਥੇ ਤੱਕ ਪਾਉਂਦਾ ਹੈ ਜੀ। ਜੇ ਤੋਂ ਗਾੜੀ ਹੋਰ ਜਾਂਦੇ ਆ ਫਿਰ ਜੀ ਸ਼ਾਇਦ ਮੈਂ ਡੁੱਬੀ ਹੋ ਜਾਈ।
ਮੈਂ ਉਹੀ ਕਿਹਾ ਵੀ ਪਾਣੀ
ਬਾਹਰ ਬਾਹਰ ਅੰਦਰਲੀ ਸਾਈਡ ਹੈਗਾ ਕਰੰਟ, ਇਹ ਸਮਾਨ ਸਾਰਾ ਤਰਨ ਦੇ ਆ। ਆ ਹੁਣ ਪਾਣੀ ਤੇ ਕਾਫੀ ਲੱਥ ਗਿਆ ਜੀ। ਜਿੱਥੇ ਤੁਸੀਂ ਖੜੇ ਹੋ, ਇੱਥੇ ਖੜੇ ਆ ਤੁਸੀਂ ਤਾਂ ਸਾਡੇ ਨਾਲ ਉਹ
ਅੰਦਰ ਜ਼ਿਆਦਾ ਨਹੀਂ ਹੈ।
ਅੰਦਰ ਤੇ ਮੈਂ ਸ਼ਾਇਦ ਡੁੱਬ ਹੀ ਹੋਇਆ ਜੀ। ਆਹੋ, ਜਿੰਨਾ ਪਾਣੀ ਹੈ ਅੰਦਰ।
ਆਹੋ, ਇਹ ਤੇਰਾ ਜਿੱਥੇ ਨੰਬਰ ਲਿਖਿਆ ਇੱਥੇ ਪਾਣੀ।
ਪਾਣੀ ਤੇ
ਬਹੁਤ ਘਟਿਆ ਸੀ ਨਾਲ।
ਫੇਰ ਮੈਂ ਆਰਾਮ ਨਾਲ ਡੁੱਬੂ।
ਹਾਂ।
ਆ ਲੱਗੇ ਆ।
ਉਹ ਭਾਈ ਜਿੱਧਰ ਕਹਿਣਗੇ ਉੱਧਰ ਕਰ ਦਾਂਗੇ।
ਮਾੜਾ ਦਿਖਾਈ ਉਧਰ ਮੂੰਹ ਕਰਕੇ।
ਆਇਆ ਗੋਗੀ ਆ, ਠੇਡਾ ਠੂਡਾ ਲੱਗ ਗਿਆ ਨਾ। ਹੈਲੋ, ਉੱਧਰ ਆ ਯਾਰ, ਉੱਥੇ ਵੀਡੀਓ ਆ, ਉਹ ਤੋਂ ਵੀ ਲੰਘ ਜਾਣਾ।
ਅੱਖੀ ਦੇਖੋ।
ਤੁਸੀਂ ਆਏ?
ਹਾਂਜੀ।
ਕੀ ਕਰਨਾ?
ਉਹ ਦਵਾਈ ਲੈਣਾ ਜੀ।
ਤੇ ਕੀ ਕਹਿਣਾ ਚਾਹੋਗੇ ਜੋ ਹਾਲਾਤ ਹਸਪਤਾਲ?
ਬਹੁਤ ਮਾੜੇ ਹਾਲਾਤ ਹੈ। ਸਰਕਾਰੀ ਪ੍ਰਾਪਰਟੀ ਦਾ ਇਹ ਹਾਲ ਹੈ ਤੇ ਆਮ ਬੰਦੇ ਦਾ ਕੀ ਹੋਊਗਾ?
ਕਿੰਨੇ ਚਿਰ ਤੋਂ ਇਦਾਂ ਦੇਖ ਰਹੇ ਹੋ ਜਾਂ?
ਉਹ ਜਿੱਦਣ ਦੀ ਬਰਸਾਤ ਚਾਲੂ ਹੋਈ, ਉਦੋਂ ਦਾ ਹੀ ਇਹ ਹਾਲ ਹੈ।
ਕੀ ਮੰਗ ਕਰਦੇ ਹੋ?
ਇਹਦੀ ਸਫਾਈ ਹੋਣੀ ਚਾਹੀਦੀ ਹੈ, ਵਧੀਆ ਨਿਕਾਸ ਹੋਣਾ ਚਾਹੀਦਾ ਪਾਣੀ ਦਾ। ਤੇ ਮੱਛਰ ਮੁੜ ਕੇ ਡੇਂਗੂ ਬਿਮਾਰੀਆਂ ਚਾਲੂ ਹੋਣੀਆਂ।
ਦੀ ਸਥਿਤੀ ਤੇ ਐਤਕੀ ਬੜੀ ਖਰਾਬ ਹੋਈ ਹੈ। ਵੈਸੇ ਤਾਂ ਬਰਸਾਤਾਂ ਵੀ ਬਹੁਤ ਜ਼ਿਆਦਾ ਨੇ ਤੇ ਕਾਫੀ ਵਾਰੀ ਅੱਗੇ ਵੀ ਪ੍ਰੋਬਲਮ ਆਈਆਂ ਨੇ ਛੋਟੀਆਂ-ਮੋਟੀਆਂ, ਪਰ ਜਿੰਨੀ ਐਤਕੀ ਪ੍ਰੋਬਲਮ ਆਈ ਹੈ ਸਿਵਲ ਹਸਪੀਟਲ 'ਚ, ਕਦੀ ਇਦਾਂ ਦੀ ਆਈ ਨਹੀਂ ਕਦੀ ਵੀ। ਪਿਛਲੇ ਲੰਬੇ ਸਮੇਂ ਤੋਂ ਪਾਣੀ ਸੇਮ ਦਾ ਸੇਮ ਹੀ ਦੇਖਿਆ ਜਾਂਦਾ ਹੈ। ਜਿਹੜੇ ਲੋਕਾਂ ਨੂੰ ਡੇਲੀ ਸੇਵਾਵਾਂ ਚਾਹੀਦੀਆਂ ਨੇ, ਕੋਈ ਸਿੱਕ ਹੈ, ਕੋਈ ਹੋਰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਉਂਕਿ ਇੱਥੇ ਓਪੀਡੀ ਬਹੁਤ ਅੱਛੀ, ਅੱਛੇ ਬੜਾ ਰਸ਼ ਰਹਿੰਦਾ ਸਾਰਾ ਦਿਨ ਹਸਪੀਟਲ 'ਚ ਤੇ ਹੁਣ ਕੋਈ ਐਂਟਰ ਹੀ ਨਹੀਂ ਹੋ ਸਕਦਾ, ਬੜਾ ਇਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਅੰਦਰ ਵੀ ਪਾਣੀ ਦਾ ਬੈੱਡ, ਸਮਾਨ ਕਾਫੀ ਨੁਕਸਾਨਿਆ ਗਿਆ, ਉਹਦੇ ਬਾਰੇ ਕੀ ਮੰਗ ਕਰਦੇ ਹੋ?
ਜੀ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲ, ਸਮਝ ਨਹੀਂ ਲੱਗਦੀ ਵੀ ਸਰਕਾਰ ਹੈ ਕਿੱਥੇ ਵੀ ਕਿ ਕਿੰਨੇ ਦਿਨ ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ, ਬਹੁਤ ਲੰਬੇ ਸਮੇਂ ਤੋਂ ਇਹ ਪ੍ਰੋਬਲਮ ਆਈ ਹੈ, ਪਰ ਪਾਣੀ ਸਟਿਲ ਉਦਾਂ ਦਾ ਉਦਾਂ ਹੀ ਖੜਾ ਹੋਇਆ। ਉਸ ਤੋਂ ਬਾਅਦ ਵੀ ਕੋਈ ਇਹਦਾ ਕਿਸੇ ਹੋਰ ਸਾਈਡ ਤੇ ਕੱਢਣ ਦੀ ਵੀ ਦੁਬਾਰਾ ਕਦੀ ਕੋਸ਼ਿਸ਼ ਨਹੀਂ ਜ਼ਿਆਦਾ ਕੀਤੀ ਗਈ।
ਹਸਪਤਾਲ ਕਿੰਨਾ ਕੁ ਨੀਵਾਂ ਹੁੰਦਾ ਹੈ ਸੜਕ ਤੋਂ?
ਬਹੁਤਾ ਨੀਵਾਂ ਤਾਂ ਨਹੀਂ, ਰੈਗੂਲਰ ਦਿਨਾਂ 'ਚ ਤਾਂ ਠੀਕ ਹੀ ਹੁੰਦਾ। ਬਹੁਤ ਲੰਬੇ ਸਮੇਂ ਬਾਅਦ ਦੇਖਿਆ ਕਿ ਇੱਥੇ ਬਾਰਿਸ਼ ਦਾ ਪਾਣੀ ਆਇਆ, ਨਹੀਂ ਤਾਂ ਰੈਗੂਲਰ ਪਾਣੀ ਥੋੜਾ ਬਹੁਤਾ ਨਿਕਲ ਜਾਂਦਾ ਸਾਈਡ ਤੇ ਜਾਂ ਕਿਤੇ, ਕਿਉਂਕਿ ਅੰਦਰ ਹੀ ਬਹੁਤ ਵੱਡੀ ਗਰਾਊਂਡ ਹੈ ਦੀ ਲਗਭਗ 8-10 ਏਕੜ ਤੇ ਪਾਣੀ ਸਿੱਧਾ ਚਲੇ ਜਾਂਦਾ ਹੈ।
ਤੁਸੀਂ ਬਤੌਰ ਐਮਸੀ ਔਰ ਲੱਗਦਾ ਨਹੀਂ ਕਿ ਤੁਹਾਡੀ ਵਿਰੋਧੀ ਧਿਰ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਹਸਪੀਟਲ ਦੀ ਸਾਫ਼ ਸਫਾਈ ਕਹਿ ਲਈਏ ਜਾਂ ਪਾਣੀ ਦਾ ਨਿਕਾਸ ਨਹੀਂ ਹੈ?
ਦੇਖੋ ਜੀ, ਨਗਰ ਪੰਚਾਇਤ ਕੋਲ ਕੋਈ ਸੋਰਸ ਹੀ ਨਹੀਂ ਹੈਗੀ। ਇੱਕ ਜੈਟਿੰਗ ਮਸ਼ੀਨ ਹੈਗੀ, ਉਹ ਵੀ ਸ਼ਾਇਦ ਪੂਰਾ ਵਰਕ ਨਹੀਂ ਕਰਦੀ, ਵੀ ਖਰਾਬ ਹੈ। ਹੋਰ ਹੈ ਪਾਣੀ ਕੱਢਣ ਦਾ ਨਗਰ ਪੰਚਾਇਤਾਂ ਕੋਲ ਵੀ ਬਾਹਲਾ ਕੋਈ ਸੋਰਸ ਨਹੀਂ, ਨਾ ਕੋਈ ਬਾਹਲਾ ਲੇਬਰ ਹੈ। ਉਹ ਤਾਂ ਆਪ ਆਪਣੇ ਉਹਨਾਂ ਕੋਲ ਰੈਗੂਲਰ ਆਪਣੇ ਕੰਮ ਨਹੀਂ ਹੁੰਦੇ ਵੀ ਤੇ ਆ ਇਹਦਾ ਕੀ ਕੰਮ ਕਰਨਾ ਉਹਨਾਂ ਹਸਪੀਟਲ।
ਜਿਹੜਾ ਹਸਪਤਾਲ ਪਾਣੀ ਇਕੱਠਾ ਹੋਇਆ, ਇਹ ਬੇਸਿਕਲੀ ਸੀਵਰੇਜ ਬਲੌਕੇਜ ਕਾਰਨ ਹੋ ਰਿਹਾ। ਇਸ ਦੇ ਨਾਲ ਸੀਵਰੇਜ ਬੋਰਡ ਨਗਰ ਪੰਚਾਇਤ ਨਾਲ ਅਸੀਂ ਸੰਪਰਕ ਸਾਧਿਆ ਹੋਇਆ ਕਿ ਸੀਵਰੇਜ ਬਲੌਕ ਜਿੰਨ ਚਿਰ ਨਹੀਂ ਹੋ ਰਿਹਾ ਕਲੀਅਰ, ਓਨੇ ਚਿਰ ਸੀ ਦਾ ਪਾਣੀ, ਕਿਉਂਕਿ ਹਸਪੀਟਲ ਦੀ ਜਿਹੜੀ ਬਿਲਡਿੰਗ ਹੈ ਉਹ 6 ਤੋਂ 7 ਫੁੱਟ ਨੀਵੀਂ ਹੈ। ਇਸ ਦੇ ਬਾਰੇ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਬਿਲਡਿੰਗ ਦਾ ਜਿਹੜੀ ਹੈ ਨਵੀਂ ਦੀ ਕੰਸਟਰਕਸ਼ਨ ਲਈ ਪ੍ਰਪੋਜ਼ਲ ਕਿਹਾ ਹੋਇਆ।
ਜਿਹੜਾ ਸਮਾਨ ਵਗੈਰਾ ਜਾਂ ਦਵਾਈਆਂ ਵਗੈਰਾ ਜਾਂ ਕੋਈ ਮੈਡੀਕਲ ਜਾਂ ਕੋਈ ਚੀਜ਼ ਹੈਗੀ ਉਹਨਾਂ ਨੂੰ
ਨੁਕਸਾਨ ਜਿਹੜਾ ਹੋਇਆ ਪਾਣੀ ਦਾ?
ਦੇਖੋ ਜੀ, ਜਿਹੜੀ ਤੇ ਮੈਡੀਸਨ ਸੀ, ਜਿੰਨੀ ਪੇਸ਼ੈਂਟ ਦੀ ਫੈਸਿਲਿਟੀ ਦੀ ਜ਼ਰੂਰਤ ਸੀ, ਅਸੀਂ ਖੁਦ ਪਾਣੀ ਦੇ ਵਿੱਚ ਜਾ ਕੇ ਸਟਾਫ ਨੇ ਮੈਡੀਸਨ ਕੱਢ ਲਈ ਹੈ। ਅਸੀਂ ਓਪੀਡੀ ਲਗਾਤਾਰ ਦੇਖ ਰਹੇ ਹਾਂ ਜੀ, ਐਮਰਜੈਂਸੀ ਸਰਵਿਸ ਦੇ ਰਹੇ ਹਾਂ ਜੀ। ਜਿਹੜਾ ਰਿਕਾਰਡ ਸਮਾਨ ਹੈ ਥੋੜਾ ਬਹੁਤਾ, ਉਹਦੇ ਲਈ ਪਾਣੀ ਥੋੜਾ ਘਟਦਾ, ਉਸ ਤੋਂ ਬਾਅਦ ਹੀ ਸਮਾਨ ਕੱਢਿਆ ਜਾ ਸਕਦਾ।
ਕੀ ਹਾਲਾਤ ਆ ਹਸਪੀਟਲ ਦੇ ਤੇ ਕੀ ਸਮੱਸਿਆ ਆ ਰਹੀ, ਕਿੰਨੇ ਸਮੇਂ ਤੋਂ ਇੱਥੇ ਪਾਣੀ?
ਤਕਰੀਬਨ 1 ਮਹੀਨਾ ਹੋ ਗਿਆ ਹਸਪੀਟਲ ਦਾ, ਹਾਲਾਤ ਇਦਾਂ ਦੇ ਨੇ। ਆਪਾਂ ਕਹਿ ਦਿੰਦੇ ਆ ਸਰਕਾਰਾਂ ਕੁਝ ਵੀ ਹੈ, ਜਿੱਥੇ ਸਾਡੇ ਲੋਕ ਗਰੀਬ ਲੋਕਾਂ ਨੇ ਦਵਾਈ ਮੈਡੀਸਨ ਲੈਣੀ ਹੈ, ਕੁਝ ਵੀ ਲੈਣਾ ਹੈ, ਤੇ ਉਹਨਾਂ ਦੇ ਵਾਸਤੇ ਹੈ ਹੀ ਨਹੀਂ। ਦੇਖੋ ਹਾਲਾਤ ਵੇਖੋ ਕੀ ਬਣੇ ਨੇ। ਡਾਕਟਰ ਸਾਹਿਬ ਵੀ ਕੀ ਕਰਨ, ਬਿਮਾਰੀ ਉਹਨਾਂ ਨੂੰ ਵੀ ਲੱਗਦੀ ਪਈ। ਨਿਰੀ ਮੁਸ਼ਕ, ਬਿਮਾਰੀ, ਮੱਛਰ, ਕੀੜਾ, ਸੱਪ, ਕੀੜਾ ਤੇ ਪਾਣੀ ਨਾਲ ਹਾਲਾਤ ਮਾੜੇ ਨੇ। ਇੰਨਾ ਕੁ ਕੰਮ ਖਰਾਬ ਹੋ ਗਿਆ, ਇੱਕ ਮਹੀਨਾ ਹੋ ਗਿਆ, ਪਾਣੀ ਦੀ ਕਰਾਸ ਹੈ ਹੀ ਨਹੀਂ ਕਿਤੇ ਵੀ।
ਜਿਹੜੇ ਕਮਰੇ ਹੈਗੇ ਜਾਂ ਪੇਸ਼ੈਂਟ ਦੇ ਰੂਮ ਹੈਗੇ ਜਾਂ ਡਾਕਟਰ ਹੈਗੇ, ਉੱਥੇ ਦੇ ਕੀ ਹਾਲਾਤ ਹੈਗੇ?
ਉੱਥੇ ਤੇ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਸਰ।
ਉਹਦਾ ਕੀ ਕਾਰਨ ਹੈ?
ਪਾਣੀ ਨਾਲ ਸਰ, ਜਿਹੜਾ ਵੀ ਬਟਨ ਨੂੰ ਹੱਥ ਲਾ ਦੋ ਕਰੰਟ ਪੈਂਦਾ ਹੈ।
ਬਾਹਰ ਨਾਲੋਂ ਹਸਪੀਟਲ ਅੰਦਰ ਉੱਚਾ ਜਾਂ ਨਹੀਂ?
ਨੀਵਾਂ ਹੈ।
ਨੀਵਾਂ ਜੀ।
ਪਰਲੀ ਸਾਈਡ ਉੱਚੀ ਹੈ, ਆਹ ਸਾਰੀ ਸਾਈਡ ਸਾਰੀ ਨੀਵੀਂ, ਸਾਰੀ ਡੁੱਬੀ ਪਈ ਹੈ। ਤਕਰੀਬਨ ਇੰਨਾ ਇੰਨਾ ਪਾਣੀ ਅੰਦਰਾਂ 'ਚ। ਜਿਹੜਾ ਉਹਨਾਂ ਦਾ ਸਮਾਨ ਸੀ ਸਾਰਾ ਡੁੱਬ ਕੇ ਖਰਾਬ ਹੋ ਗਿਆ। ਅਸੀਂ ਵੀ ਇੱਥੇ ਚਲੋ ਮੈਡੀਸਨ ਲੈਣ ਆਉਂਦੇ ਹਾਂ, ਦਵਾਈ ਆਪਣੇ ਘਰ ਦੇ ਬੱਚਿਆਂ ਦੀ ਲੈਣ ਆਉਂਦੇ ਹਾਂ। ਜਦੋਂ ਇਹਨਾਂ ਦੇ ਹਾਲਾਤ ਦੇਖਦੇ, ਉਹ ਵੀ ਕੀ ਕਰਨ ਡਾਕਟਰ ਸਾਹਿਬ? ਉਹ ਵਿਚਾਰੇ ਰੋਂਦੇ ਨੇ, ਕਦੀ ਕਿਸੇ ਨੂੰ ਪੈਸੇ ਦਿੰਦੇ ਨੇ, ਆਪਣੇ ਕੋਲ ਪੈਸਾ ਦੇ ਦੇ ਕੇ ਉਹ ਵਿਚਾਰੇ ਕੰਮ ਕਰਾਉਂਦੇ ਪਏ ਨੇ। ਸਰਕਾਰਾਂ ਦਾ ਤੇ ਫਰਜ਼ ਨਹੀਂ ਆ।
ਕਰ ਚਾਚਾ ਮਾੜਾ
ਦੇ ਹਾਲਾਤ ਬਣੇ?
ਬਹੁਤ ਮਾੜੇ ਹਾਲਾਤ ਹੈ ਸਰ। ਇਹ ਤੇ ਵੇਖੋ ਜੀ, ਚਾਰ ਚਾਰ ਪੰਜ ਪੰਜ ਪਾਣੀ ਖੜਾ ਹੈ 5 ਫੁੱਟ, ਠੀਕ ਨੇ। ਅੱਜ ਜਿੱਥੇ ਨੀਵੀਆਂ ਥਾਵਾਂ ਹੈ, ਉੱਥੇ ਦੇ ਹਿਸਾਬ ਨਾਲ ਮੇਰੇ ਗਲ ਗਲ ਪਾਣੀ ਆਂਦਾ ਹੋਣਾ। ਇੱਥੇ ਹਸਪੀਟਲ ਦੇ ਅੰਦਰ ਮਹਾਰਾਜ ਇੰਨਾ ਪਾਣੀ ਖੜਾ ਹੈ ਤੇ ਡਾਕਟਰ ਕੀ ਕਰ ਸਕਦੇ ਆ? ਡਾਕਟਰ ਵੀ ਆਪਣੇ ਕੱਪੜੇ ਲਾ ਕੇ ਤੇ ਜਾ ਕੇ ਅੰਦਰੋਂ ਦਵਾਈਆਂ ਲੈ ਕੇ ਆਉਂਦੇ ਆ। ਜੋ ਬੈਂਚ ਟੇਬਲ ਸਾਰੇ ਹੀ ਡੁੱਬੇ ਹੋਏ ਨੇ। ਉਹ ਚੇਅਰ ਪਈ ਹੈ, ਉਹ ਵੀ ਮਹਾਰਾਜ ਸਾਰੀ ਡੁੱਬੀ ਹੋਈ ਹੈ। ਉੱਥੇ ਆਣ ਕੇ ਕੌਣ ਬੈਠੇਗਾ?
ਕਿੰਨੇ ਦਿਨਾਂ ਤੋਂ ਏਦਾਂ ਪਾਣੀ ਹੈ?
ਇਹ ਘੱਟੋ ਘੱਟ ਵੀ 15-20 ਦਿਨ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ ਆ। ਬਾਰਿਸ਼ਾਂ ਦਾ ਕਰਕੇ ਨਾ ਪਾਣੀ ਬਹੁਤ ਆ ਰਿਹਾ, ਠੀਕ ਨੇ।
ਔਰ ਕੀ ਮੰਗ ਕਰਦੇ ਹੋ, ਕਿਹੋ ਜਿਹੀ ਪਰੇਸ਼ਾਨੀ ਆਉਂਦੀ ਆ?
ਮਹਾਰਾਜ, ਅਸੀਂ ਤੇ ਸਰਕਾਰ ਅੱਗੇ ਇਹੋ ਹੀ ਬੇਨਤੀ ਕਰਾਂਗੇ ਕਿ ਹਾਂ ਵੀ ਕੁਛ ਦੇਖੋ ਆਣ ਕੇ, ਕੁਛ ਸੋਚੋ ਇਸ ਚੀਜ਼ ਦਾ। ਨਹੀਂ ਕੋਈ ਪੇਸ਼ੈਂਟ ਆ ਰਿਹਾ, ਕੋਈ ਦਵਾਈ ਲੈਣ ਆ ਰਿਹਾ, ਉਹ ਕੀ ਲਏਗਾ ਦਵਾਈ ਇੱਥੋਂ? ਕਿੱਦਾਂ ਦੇਣਗੇ ਡਾਕਟਰ ਵੀ ਦਵਾਈ ਉਹ?